ਕਿਉਂਕਿ ਮੈਨੂੰ ਖੁੰਦਕ ਬੜੀ ਸੀ ਘਰਦਿਆਂ। ਮੈਂ ਕਿਹਾ ਇਹਨਾਂ ਨੇ ਮੇਰੇ ਨਾਲ ਧੱਕਾ ਕੀਤਾ, ਜਿਹੜੇ ਮੈਂ ਧੱਕੇ ਕੀਤੇ ਉਹ ਮੈਂ ਭੁੱਲ ਗਿਆ। ਕਦੇ ਕਦੇ ਨਾ ਮੇਰੇ ਮੂੰਹ ਦੇ ਵਿੱਚੋਂ ਡਾਇਲੌਗ ਨਿਕਲਦਾ ਸੀ, ਮੈਂ ਕਿਹੜਾ ਕਿਸੇ ਦਾ ਲੈ ਕੇ ਖਾਣਾ, ਮੈਂ ਕਿਹੜਾ ਇਹਨਾਂ ਤੋਂ ਲੈਣਾ। ਇਹ ਵੀ ਦਿਨ ਆਏ ਸੀ ਸਾਹਮਣੇ ਮਾਈਕ ਤੇ ਖੜਾ ਬੋਲ ਰਿਹਾ ਬੰਦਾ, ਇਹ ਟਰਨਿੰਗ ਪੁਆਇੰਟ ਆਇਆ ਕਿੱਥੋਂ ਆ, ਮੈਂ ਮੁੜਿਆ ਕਿਵੇਂ? ਮੇਰੇ ਹਾਲਾਤ ਇਹਦੇ ਖੱਤਰ ਸੀਗੇ। ਵਿੱਚ ਲੈਬ ਟੈਕਨੀਸ਼ੀਅਨ ਤੋਂ ਲੈਕਚਰਰ ਤੱਕ ਦਾ ਸਫ਼ਰ ਕੀਤਾ, ਪਰ ਉੱਥੇ ਵੀ ਮੇਰੇ ਇਹ ਹਾਲਾਤ ਹੁੰਦੇ ਸੀਗੇ ਵੀ ਕਾਲਜ ਦੇ ਵਿੱਚ ਬਾਥਰੂਮ 'ਚ ਹੀ ਓਵਰਡੋਜ਼ ਹੋ ਕੇ ਪਿਆ ਰਹਿਣਾ। ਜਦੋਂ ਕੋਈ ਹਾਲਾਤ ਨਾ ਕੰਮ ਆਏ, ਇਹਦਾ ਟੋਟਾ ਕੱਢ ਕੇ ਪੀਣ ਦੀ ਔਕਾਤ ਹੋ ਗਈ। ਦਸ ਦਸ ਦਿਨ ਨਹਾਉਣਾ ਨਾ, ਅੱਜ ਤੁਸੀਂ ਦੇਖੀ ਆ, ਤੁਸੀਂ ਕਿਹੜਾ ਨਹੀਂ ਦੇਖਿਆ, ਆਪਾਂ ਤੁਰੇ ਫਿਰਦੇ ਤੁਹਾਡੇ ਸਾਹਮਣੇ ਹੀ ਹੁੰਦੇ ਸੀ ਨਾ, ਤੁਸੀਂ ਡਰਦੇ ਹੋ ਲੰਘਦੇ ਕਰਦੇ। ਉਹ।
ਦੇ ਖਿਲਾਫ ਇੱਕ ਸੈਮੀਨਾਰ ਕਰਵਾਇਆ ਜਾ ਰਿਹਾ ਸਰ, ਅਹ ਕੀ ਕੀ ਮੰਤਵ ਹੈ ਉਹਦਾ ਸਰ, ਕੀ ਕਹੋਗੇ?
ਜਿਵੇਂ ਕਿ ਸਾਡੇ ਮਾਨਯੋਗ ਸੀਐਮ ਸਾਹਿਬ ਤੇ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਜੋ ਮਾਹੌਲ ਅੱਜ ਕੱਲ੍ਹ ਚੱਲ ਰਿਹਾ, ਜਿਹੜਾ ਡਰੱਗ ਅਵੇਅਰਨੈਸ ਦਾ ਅ, ਉਪਰਾਲੇ ਕਰਾਏ ਜਾ ਰਹੇ ਹੈ, ਖੇਡਾਂ ਵੀ ਕਰਾਈਆਂ ਜਾ ਰਹੀਆਂ, ਤਾਂ ਉਹਦੀ ਲੜੀ ਦੇ ਵਿੱਚ ਹੀ ਅੱਜ ਇੱਥੇ ਕਰੀਬ ਵੀਹ ਕੁ ਪਿੰਡਾਂ ਦੀ ਜਿਹੜੀ V D C, V L D C, village defence level defence committees ਹੈਗੀਆਂ, ਉਹਨਾਂ ਦੇ ਜਿਹੜੇ ਮੈਂਬਰ ਹੈ ਤੇ ਹੋਰ ਜਿਹੜੇ ਆਲੇ ਦੁਆਲੇ ਦੇ ਪਤਵੰਤੇ ਸੱਜਣ ਹੈ, ਉਹਨਾਂ ਨੂੰ ਬੁਲਾ ਕੇ ਅਹੁਦੇਦਾਰਾਂ ਨੂੰ, ਅ, ਪੰਚਾਇਤ ਨੂੰ ਇਹ ਅਵੇਅਰਨੈਸ ਕੈਂਪੇਨ ਹੀ ਹੈਗੀ ਹੈ ਕਿ ਨਸ਼ਿਆਂ ਦੇ ਖਿਲਾਫ ਜਿਹੜੀ ਹੈ ਮੁਹਿੰਮ ਚਲਾਈ ਜਾਵੇ। ਔਰ ਇਹਦੇ ਨਾਲ ਹੀ ਅਸੀਂ ਵਿੱਚ ਜਿਵੇਂ ਪਰਾਲੀ ਦਾ ਸੀਜ਼ਨ ਆਇਆ ਪਿੱਛੇ ਜੇ, ਕਾਫੀ ਸੁਪਰੀਮ ਕੋਰਟ ਤੱਕ ਜਿਹੜਾ ਮਾਨਯੋਗ ਸੁਪਰੀਮ ਕੋਰਟ 'ਚ ਰੌ- ਅ, ਕਾਫੀ ਹੁੰਦਾ ਕਿ ਪਰਾਲੀ ਸੜਦੀ ਹੈ ਔਰ ਪ੍ਰਦੂਸ਼ਣ ਹੁੰਦਾ ਉਹਦੇ ਨਾਲੋਂ, ਉਹਦੇ 'ਚ ਵੀ ਅਸੀਂ ਚੀਫ ਐਗਰੀਕਲਚਰ ਅਫਸਰ ਵਗੈਰਾ ਜਿਹੜੇ ਉਹਨਾਂ ਨੂੰ ਨਾਲ ਇਨਵੋਲਵ ਕਰਕੇ ਉਹਦੇ ਬਾਰੇ ਵੀ ਜਾਗਰੂਕ ਕਰਾ ਰਹੇ ਹਾਂ ਕਿ ਮਸ਼ੀਨਸ ਵਗੈਰਾ ਜੋ ਉਹ ਦੇ ਰਹੇ ਆ ਜਾਂ ਸਾਧਨ ਦੇ ਰਹੇ ਆ, ਤਾਂ ਕਿ ਉਹ ਜਿਹੜੇ ਪ੍ਰਦੂਸ਼ਣ ਨੂੰ ਘਟਾਇਆ ਜਾ ਸਕੇ। ਤੇ ਦੋਨੋਂ ਚੀਜ਼ਾਂ ਦੇ ਨੂੰ ਰੱਖਦੇ ਹੋਏ ਅੱਜ ਇਹਨਾਂ ਨੇ ਇੱਥੇ ਬਾਘਾ ਪੁਰਾਣਾ ਵਿੱਚ ਜਿਹੜਾ ਇਹ ਉਪਰਾਲਾ ਕੀਤਾ ਔਰ ਇਹਦੇ 'ਚ ਇੱਕ ਜਿਹੜਾ ਲੋਕਲ ਕਲੱਬ ਹੈ, ਉਹਦੇ ਵੱਲੋਂ ਇੱਕ ਨਾਟਕ ਵੀ ਪਲੇਅ ਕੀਤਾ ਜਾ ਰਿਹਾ ਨਸ਼ਿਆਂ ਦੇ ਖਿਲਾਫ ਔਰ ਇੱਕ ਨੌਜਵਾਨ ਜਿਹਦੇ ਨਾਲ ਆਪਣੀ ਹੱਡ ਬੀਤੀ ਸੁਣਾ ਰਿਹਾ ਸੀ ਔਰ ਉਹਨੇ ਪਹਿਲੇ ਨਸ਼ੇ ਨਾਲ ਪੂਰਾ ਜੁੜ ਚੁੱਕਾ ਸੀਗਾ ਔਰ ਉਸ ਤੋਂ ਬਾਅਦ ਉਹ ਛੱਡ ਛੱਡੇ ਹੋਏ ਉਹਨੂੰ ਅੱਜ ਗਿਆਰਾਂ ਸਾਲ ਦੇ ਕਰੀਬ ਹੋ ਗਏ ਹੈ। ਤੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ, ਲੋਕਾਂ ਤੇ ਕਿਤੇ ਨਾ ਕਿਤੇ ਬੱਚਿਆਂ ਤੇ ਪ੍ਰਭਾਵ ਪੈਂਦਾ ਇਸ ਚੀਜ਼ਾਂ ਦਾ ਕਿ ਕੀ ਹਾਲਾਤ ਚੱਲ ਰਹੇ ਔਰ ਇਸ ਚੀਜ਼ ਤੋਂ ਅਸੀਂ ਦੂਰ ਰਹਿਣਾ, ਤੇ ਉਹਦੀ ਮੁਹਿੰਮ 'ਚ ਹੀ ਇਹ ਅੱਜ ਉਪਰਾਲਾ ਕੀਤਾ ਹੈ ਮੋਗਾ ਪੁਲਿਸ ਨੇ ਤੇ ਉਹਦੇ 'ਚ ਮੈਂ ਸ਼ਿਰਕਤ ਕੀਤੀ।